ਬਹੁਤ ਬਹੁਤ ਪਿਆਰ ਹੈ। ਹਾਂ, ਨਾ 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 ਨਾ, ਚਾਹਤੇ ਆਪਾਂ ਹਾਂ ਮਿਲੇ ਹੋਏ ਆਪਾਂ ਤਾਂ ਹਾਂ ਹਾਂ, ਹਾਂ, ਹਾਂ। ਕੋਈ ਨੀ, ਸਤਿਗੁਰੂ ਕਿਰਪਾ ਕਰਨੀ ਹਾਂ। ਇਹ ਬੁਢੇਪਾ ਸਭ ਤੇ ਹੀ ਆਉਂਦਾ ਹਾਂ। ਇਹਦੇ ਤੇ ਮਹਾਂਪੁਰਖਾਂ ਧਿਆਨ ਧਾਰ ਕੇ ਵਾਹਿਗੁਰੂ ਦੇ ਜਾਪ ਜਪਿਆ ਕਰੋ। ਹਾਂ, ਹੋਰ ਆਪਾਂ ਔਰ ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦੇ ਹਰ ਗਰਭ ਬਸੇਰਾ। ਹਾਂ, ਬੂਤੀ ਬਹੁਤ ਭਾਤੀ, ਉਹ ਜਾਰੇ ਕੋ ਗਲ ਮਾਟੀ। ਹਾਂ, ਤੇ ਇਹ ਤਾਂ ਸੰਸਾਰ ਸਿੱਖ ਜਾਤੀ ਜਗ ਨ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕਿਤੇ ਬੈਠੇ। ਕੋਈ ਨਹੀਂ, ਮੈਂ ਮੈਂ ਫਿਰ ਮਹਾਰਾਜ ਕਿਰਪਾ ਕਰੇ ਆਪਾਂ ਨੂੰ। ਹਾਂ, ਹਾਂ, ਇਹ ਬੈਠੇ ਹੈ, ਮੈਂ ਕੋਈ ਨਹੀਂ, ਮੈਂ ਚਲੇ ਜਾ। ਹਾਂ, ਨਾ, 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 ਬਹੁਤ ਹੀ ਬਹੁਤ ਪਿਆਰ ਹੈ, ਬਹੁਤ।
That's that car blocking you.
ਹਾਂ, ਹੌਲੀ ਜਿਹੀ।
Car blocking you anyway.
ਹਾਂ ਹਾਂ ਹਾਂ।